ਕੁਝ ਪ੍ਰਸ਼ਾਸਨ ਨੇ ਵੀ ਕਿਹਾ ਵੀ ਥੋੜਾ ਲਾਅ ਐਂਡ ਆਰਡਰ ਮਜ਼ਬੂਤ ਰੱਖਣਾ ਆਪਾਂ ਨੇ, ਤੇ ਪ੍ਰਸ਼ਾਸਨ ਫੋਨ ਵੀ ਨਹੀਂ ਚੱਕ ਰਿਹਾ। ਅਸੀਂ ਬਿਨਾਂ ਫੋਨ ਚੱਕੇ ਆਪਾਂ ਜਾ ਵੀ ਨਹੀਂ ਸਕਦੇ, ਕਿਉਂਕਿ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਡਰਿਆ ਹੋਇਆ ਉਹ, ਅੱਤਵਾਦੀਆਂ ਤੋਂ ਧਮਕੀਆਂ ਆ ਰਹੀਆਂ ਨੇ। ਮੈਂ ਅੱਤਵਾਦੀਆਂ ਦੀ ਧਮਕੀਆਂ ਤੋਂ ਡਰਨ ਦੀ ਲੋੜ ਨਹੀਂ, ਪ੍ਰਸ਼ਾਸਨ ਤੁਹਾਡੇ ਨਾਲ ਖੜਾ ਵਾ। ਅੱਜ 2025 ਦਾ ਪ੍ਰਸ਼ਾਸਨ ਆ ਇਹ। ਪ੍ਰਸ਼ਾਸਨ ਛਾਲਾਂ ਚਕਾ ਦੂ, ਲੱਤਾਂ 'ਚ ਗੋਲੀਆਂ ਪੈਂਦੀਆਂ ਨੇ ਗੈਂਗਸਟਰਾਂ ਦੇ ਰੋਜ਼। ਪ੍ਰਸ਼ਾਸਨ ਦੇ ਸਾਹਮਣੇ ਕੋਈ ਖੰਘ ਕੇ ਦਿਖਾ ਦੇਵੇ, ਜਾਂ ਮੇਰੇ ਸਾਹਮਣੇ ਗੁਰਸਿਮਰਨ ਸਿੰਘ ਮੰਡ ਦੇ ਅੱਤਵਾਦੀ ਬੱਬਰ ਖਾਲਸਾ ਜਿਹੜੇ ਮੇਲਾ ਕਰਦੇ ਪਏ ਆ, ਤੁਸੀਂ ਆਪਣਾ ਪੇਸ਼ ਹੋਵੋ। ਬੱਬਰ ਖਾਲਸਾ ਚਾਚਾ ਵਧਾਵਾ ਜਿਹੜਾ ਪਾਕਿਸਤਾਨ ਬੈਠਾ, ਉਹ ਆਪ ਤਾਂ ਖੁਦ ਲੁਕਿਆ ਹੋਇਆ, ਉਹ ਆਪ ਤਾਂ ਜ਼ਿੰਦਗੀ ਜੀ ਰਿਹਾ, ਮਸਾਂ ਲੁਕ ਲੁਕ ਕੇ ਜ਼ਿੰਦਗੀ ਜੀ ਰਿਹਾ ਉਹ। ਇਹ ਅੱਤਵਾਦੀਆਂ ਦੀ ਕੋਈ ਨਹੀਂ ਚੱਲਣੀ, ਨਾ ਖਾਲਿਸਤਾਨੀਆਂ ਦੀ। ਇੱਥੇ ਰੈਲੀ ਰੂਲੀ ਕੱਢੀ ਜਾਂਦੇ ਸੀ। ਪਵਿੱਤਰ ਨਗਰੀ ਆ, ਇੱਥੇ ਹਿੰਦੂ ਵੀ ਰਹੂਗਾ ਪੰਜਾਬ 'ਚ, ਮੁਸਲਮਾਨ ਵੀ, ਸਿੱਖ ਵੀ, ਈਸਾਈ ਵੀ, ਜੈਨੀ, ਬੋਧੀ, ਪਾਰਸੀ, ਸਾਰੇ ਸਿੱਖ ਆ।
ਪਰ ਮੰਡ ਸਾਹਿਬ, ਮਹਿਰੋਂ ਕਹਿ ਰਹੇ ਜਿਹੜੇ ਗਲਤ ਕੰਮ ਕਰ ਰਹੇ, ਮੈਂ ਉਹਨਾਂ ਨੂੰ ਗੱਡੀ ਚਾੜ੍ਹ
ਉਹ ਨਹੀਂ ਹੈ। ਉਹ ਮਹਿਰੋਂ ਅੱਤਵਾਦੀ ਆ, ਮਹਿਰੋਂ ਦੀ ਗੱਡੀ ਮੈਨੂੰ ਚੜਾ ਕੇ ਦਿਖਾ ਲਵੇ। ਮੈਂ ਤੁਹਾਡੇ ਚੈਨਲ ਤੇ ਕਹਿਣਾ, ਗੁਰਸਿਮਰਨ ਸਿੰਘ ਮੰਡ ਜਾਂ ਆਪਦੇ ਪਿਓ ਦਾ ਨਹੀਂ, ਜਾਂ ਉਹ ਆਪਦੇ ਪਿਓ ਦਾ ਨਹੀਂ। ਮਹਿਰੋਂ ਭੱਜਿਆ ਕਿਉਂ ਆ? ਮਹਿਰੋਂ ਭੱਜਿਆ ਕਿਉਂ ਆ? ਪ੍ਰਸ਼ਾਸਨ ਡਰਦਾ। ਜੇ ਮੈਂ ਕਤਲ ਕੀਤਾ, ਮੈਂ ਪੁਲਿਸ ਦੇ ਸਾਹਮਣੇ ਪੇਸ਼ ਹੋਣ ਨੂੰ ਤਿਆਰ ਆ, ਮੇਰੇ ਗੁੱਟ ਫੜ ਲਓ ਜੀ। ਜੇ ਮੈਂ ਕਤਲ ਕੀਤਾ ਹੀ, ਡਰਦਾ ਕਿਉਂ ਆ? ਉਹ ਗਿੱਦੜ ਦੀ ਔਲਾਦ ਆ ਉਹ, ਉਹ ਨਕਲੀ ਆ ਉਹ ਨਿਹੰਗ। ਅਸਲੀ ਹੁੰਦਾ ਮੇਰੇ ਵਰਗਾ, ਮੈਂ ਗੁੱਟ ਫੜਾਉਂਦਾ। ਲਓ ਜੀ, ਮੇਰਾ ਫੜੋ ਜੀ।
ਦੀਪਕ ਲੁਥਰਾ ਨੂੰ ਤੁਸੀਂ ਮਿਲਣਾ ਸੀ, ਕੀ ਮਿਲੇ ਜੇ?
ਨਹੀਂ, ਉਹ ਭਾਈ ਮੇਰੇ ਵੀਰੋ ਫੋਨ ਨਹੀਂ ਚੱਕ ਰਹੇ, ਉਹ ਪਹਿਲੇ ਡਰੇ ਹੋਏ ਨੇ।
ਪਹਿਲਾਂ ਗੱਲ ਹੋਈ ਸੀ ਤੁਹਾਡੀ ਅੰਮ੍ਰਿਤਸਰ ਉੱਥੋਂ?
ਨਹੀਂ, ਨਹੀਂ, ਗੱਲ ਨਹੀਂ ਹੋਈ, ਕੱਲ ਦੇ ਫੋਨ ਨਹੀਂ ਚੱਕ ਰਹੇ। ਕੋਈ ਗੱਲ ਨਹੀਂ, ਉਹਨਾਂ ਨੂੰ ਪਰਮਾਤਮਾ ਸੁਮੱਤ ਬਖਸ਼ੂਗਾ, ਬੁੱਧੀ ਬਖਸ਼ੂਗਾ, ਤਾਕਤ ਬਖਸ਼ੂਗਾ। ਬਈ ਲੁਥਰਾ ਦੇ ਨਾਲ ਖੜੇ ਆ, ਪਰ ਸਟੈਂਡ ਰੱਖੇ ਲੁਥਰਾ ਪਰਿਵਾਰ। ਮੇਰੇ ਤੋਂ ਮਾਫੀ ਨਾ ਮੰਗੇ, ਮਾਫੀ ਚਾਹੇ ਪ੍ਰੀਤੀ ਜੱਟੀ ਹੋਵੇ ਜਾਂ ਕੋਈ ਹੋਵੇ, ਮਾਫੀ ਨਹੀਂ ਮੰਗਣੀ ਇਹ ਡਾਕੂਆਂ ਤੋਂ। ਇਹ ਲੁਟੇਰੇ ਆ ਇਹ, ਇਹ ਨਾਲੇ ਦੇ ਕੱਚੇ ਵੀ ਆ ਇਹ ਅੰਮ੍ਰਿਤਪਾਲ ਮਹਿਰੋਂ ਵਰਗੇ।
ਸਾਹਿਬ, ਤੁਸੀਂ ਹੁਣ ਨਾਲ
ਬਹਾਦਰੀ ਆ ਕਿ ਇੱਕ ਨਿਹੰਗ ਜਥੇਬੰਦੀਆਂ ਦੇ ਲੋਕ ਬਣ ਕੇ ਇੱਕ ਨਿਹੱਥੀ ਔਰਤ ਨੂੰ ਮਾਰ
ਉਹ ਬਹਾਦਰ ਕਹਿੰਦੇ ਇੱਕ ਭਾਜੀ। ਭਾਜੀ, ਮੈਂ ਤਾਂ ਹੱਥ ਜੋੜ ਕਹਿਣਾ, ਅਸੀਂ ਗੁਰੂ ਦੇ ਸਿੱਖ ਆ। ਕਿਸ ਨੇ ਕਿਹਾ ਕਤਲ ਕਰਨਾ? ਇਹ ਬਹੁਤ ਵੱਡਾ ਪਾਪ ਕੀਤਾ ਮਹਿਰੋਂ ਦੇ। ਮਹਿਰੋਂ ਨੂੰ ਨਰਕਾਂ 'ਚ ਟਿਕਟ ਨਹੀਂ ਮਿਲਣੀ ਹੈਗੀ।
ਸੁਣੋ।
ਮੰਡ ਸਾਹਿਬ, ਕਈ ਜਥੇਬੰਦੀਆਂ ਉਹਨਾਂ ਦਾ ਸਾਥ ਵੀ
ਉਹ ਮੈਂ ਕਹਿੰਦਾ ਭਰਾਵੋ, ਹੱਥ ਜੋੜ ਕਹਿਣਾ, ਨਾ ਸਾਥ ਦਿਓ, ਨਾ ਸਾਥ ਦਿਓ।
ਵੀ ਉਹਨਾਂ ਦੇ ਹੱਕ 'ਚ ਆ ਗਿਆ ਮਹਿਰੋਂ।
ਉਹ ਨਾ, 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 ਉਹ ਸਿਮਰਜੀਤ ਕੌਰ ਗਿੱਲ ਜਿਹੜੀ ਐਡਵੋਕੇਟ ਆ, ਉਹਦੇ ਤਾਂ ਕੁੱਟ ਪਹਿਲਾਂ ਪੈ ਚੁੱਕੀ ਆ, ਉਹ ਕੀ ਕਰੂਗੀ? ਉਹਦਾ ਹਾਏ ਰੇਤ ਮਾਫੀਆ, ਹਾਏ ਰੇਤ ਮਾਫੀਆ, ਹਿਸਾਬ ਨਹੀਂ ਹੋਇਆ। ਕੋਈ ਰੇਤ ਮਾਫੀਆ ਨਹੀਂ ਮੇਰੇ ਕੋਲ ਪੰਜਾਬ 'ਚ, ਕੋਈ ਰੇਤ ਮਾਫੀਆ ਨਹੀਂ ਹੈਗੀ ਆ, ਤਰੀਕੇ ਨਾਲ ਕੰਮ ਕਰਦੇ ਪਏ ਆ।
ਹੁਣ ਅੱਗੇ ਕੀ ਕੀਤਾ ਜਾ ਰਿਹਾ ਜੀ ਤੁਹਾਡੇ?
ਅੱਗੇ ਮੈਂ ਤਾਂ ਕਹਿੰਦਾ ਸੁੱਖ ਸ਼ਾਂਤੀ ਬਣਾ ਕੇ ਰੱਖੋ, ਸੁੱਖ ਸ਼ਾਂਤੀ ਬਣਾ ਕੇ ਰੱਖੋ। ਜੇ ਤੁਹਾਨੂੰ ਕੋਈ ਧਮਕੀ ਆਉਂਦੀ ਹੈ, ਪ੍ਰਸ਼ਾਸਨ ਦਾ ਸਾਥ ਦਿਓ, ਭੁੱਲਰ ਸਾਹਿਬ ਦਾ ਸਾਥ ਦਿਓ, ਕਮਿਸ਼ਨਰ ਸਾਹਿਬ ਦਾ ਸਾਥ ਦਿਓ, ਸ੍ਰੀ ਅੰਮ੍ਰਿਤਸਰ ਸਾਹਿਬ ਦਿਹਾਤੀ ਅਲੱਗ ਦਿਓ।
ਤੁਸੀਂ ਪ੍ਰਸ਼ਾਸਨ ਨਾਲ ਮਿਲੇ।
ਮੈਂ ਤਾਂ ਕਹਿੰਦਾ ਸ਼ਾਂਤੀ ਬਖਸ਼ੋ, ਗਲਤ ਕੰਮ ਨਾ ਕਰੋ, ਜੋ ਤੁਹਾਨੂੰ ਪ੍ਰਸ਼ਾਸਨ ਕਹਿੰਦਾ ਵਾ ਉਹਦੇ ਅਨੁਸਾਰ ਚੱਲੋ।
ਠੀਕ ਹੈ, ਠੀਕ ਹੈ।
ਆਪਾਂ ਇਹ ਨਾ ਕਰੋ ਵੀ ਪ੍ਰਸ਼ਾਸਨ ਤੋਂ ਬਾਹਰ ਹੋ ਕੇ ਨਾ ਚੱਲੀਏ।
ਬੜੀਆ।